ਪਹਿਲੇ ਦਿਨ ਤੋਂ ਹੀ ਉਹਦੇ ਹਸਬੈਂਡ ਨੇ, ਮਿੱਤਲ ਜੀ ਨੇ, ਅਜੇ ਮਿੱਤਲ ਜੀ ਨੇ, ਨੀਨਾ ਮਿੱਤਲ ਨੇ, ਵਿੱਚੇ ਉਹਨਾਂ ਦਾ ਬੇਟਾ, ਕੁਛ ਕਮਾਊ ਪੁੱਤਰ ਇਕੱਠੇ ਕਰਕੇ 3 ਸਾਲ ਚ ਇਹਨਾਂ ਨੇ ਪੈਸੇ ਇਕੱਠੇ ਕਰਨੇ ਚ ਲੱਗੇ ਹੋਏ ਆ।
ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਜਿਹੜਾ ਗੁੰਡਾ ਦੀ ਟੈਕਸ ਦੀ ਗੱਲ ਕਰ ਰਹੇ ਹੈ, ਇਹ ਉੱਥੇ ਹੀ ਜਾਂਦਾ, ਉਹਨਾਂ ਦੇ ਘਰ 'ਚ ਹੀ ਜਾਂਦਾ, ਉਸੇ ਘਰ 'ਚ। ਉਹਦੀ ਪਾਰਟੀ 'ਚ ਕੋਈ ਰਿਸਪੈਕਟ ਨਹੀਂ ਹੈ, ਗੌਰਮੈਂਟ 'ਚ ਕੋਈ ਸੇ ਨਹੀਂ ਹੈ। ਮੈਂ ਲੋਕਾਂ ਨੂੰ ਫੇਰ ਕਹਾਂਗਾ ਕਿ ਉਹਨਾਂ ਦੇ ਅੱਲੇ ਪੱਲੇ ਕੁਛ ਨਹੀਂ ਹੈ, ਉਹਨਾਂ ਕੋਲ ਜਾਣਾ ਬੰਦ ਕਰਨ।
ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਪਹਿਲੇ ਦਿਨ ਤੋਂ ਹੀ ਉਹਦੇ ਹਸਬੈਂਡ ਨੇ, ਮਿੱਤਲ ਜੀ ਨੇ, ਅਜੇ ਮਿੱਤਲ ਜੀ ਨੇ, ਨੀਨਾ ਮਿੱਤਲ ਨੇ, ਵਿੱਚੇ ਉਹਨਾਂ ਦਾ ਬੇਟਾ, ਕੁਛ ਕਮਾਊ ਪੁੱਤਰ ਇਕੱਠੇ ਕਰਕੇ 3 ਸਾਲ ਚ ਇਹਨਾਂ ਨੇ ਪੈਸੇ ਇਕੱਠੇ ਕਰਨੇ ਚ ਲੱਗੇ ਹੋਏ ਹੈ। ਲੋਕੀ ਬੜੇ ਤੰਗ ਹੈ। ਆ ਜਿਹੜਾ ਅੱਜ ਮਸਲਾ ਇੱਕ ਹੋਇਆ, ਜਿਹੜਾ ਗੁੰਡਾ ਦੀ ਟੈਕਸ ਦੀ ਗੱਲ ਕਰ ਰਹੇ ਹੈ ਸੂਦ ਸਾਹਿਬ, ਇਹ ਉੱਥੇ ਹੀ ਜਾਂਦਾ, ਉਹਨਾਂ ਦੇ ਘਰ 'ਚ ਹੀ ਜਾਂਦਾ, ਉਸੇ ਘਰ 'ਚ। ਅੱਜ ਉਹਦੀ ਪਾਰਟੀ 'ਚ ਕੋਈ ਰਿਸਪੈਕਟ ਨਹੀਂ ਹੈ, ਗੌਰਮੈਂਟ 'ਚ ਕੋਈ ਸੇ ਨਹੀਂ ਹੈ। ਮੈਂ ਲੋਕਾਂ ਨੂੰ ਫੇਰ ਕਹਾਂਗਾ ਕਿ ਉਹਨਾਂ ਦੇ ਅੱਲੇ ਪੱਲੇ ਕੁਛ ਨਹੀਂ ਹੈ, ਉਹਨਾਂ ਕੋਲ ਜਾਣਾ ਬੰਦ ਕਰਨ। ਇਹ ਇੱਥੇ ਹੀ ਨਹੀਂ ਹੈ, ਮੇਰੇ ਕੋਲ ਹੋਰ ਪਿੰਡਾਂ ਦੇ ਕੇਸ ਵੀ ਚੱਲ ਰਹੇ ਨੇ ਕਈ, ਮੈਂ ਲੜ ਰਿਹਾ ਉਹਨਾਂ ਵਾਸਤੇ, ਜਿੱਥੇ ਸਰਪੰਚਾਂ ਤੋਂ ਬਿਨਾਂ ਮਤਲਬ ਦੇ ਕੰਮ ਜੇ ਕਰਾ ਕੇ ਪੈਸੇ ਵੇਸਟ ਕੀਤੇ ਜਾ ਰਹੇ ਨੇ। ਤਸੌਲੀ 'ਚ ਇੱਕ ਤੁਸੀਂ ਜਾ ਕੇ ਮੀਡੀਆ ਵਾਲੇ ਖੁਦ ਦੇਖ ਸਕਦੇ ਹੋ, 17-18 ਲੱਖ ਰੁਪਈਆ ਪਿਆ ਹੈ, ਜਿਹੜਾ ਕਿ ਇੱਕ ਭਲੇ ਚੰਗੇ ਪੁਰਾਣੇ ਨਾਲੇ ਨੂੰ ਪੱਟ ਕੇ ਦੁਬਾਰਾ ਉਹਦੇ ਤੇ ਲਵਾਇਆ ਜਾ ਰਿਹਾ। ਜਦੋਂ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ, ਨੀਨਾ ਮਿੱਤਲ ਨੇ ਖੁਦ ਸਰਦਾਰ ਜਰਨੈਲ ਸਿੰਘ ਐਸਸੀ ਪਰਿਵਾਰ ਦੇ ਬੰਦੇ ਨੂੰ ਫੋਨ ਕੀਤਾ, ਤੂੰ ਕਹਿੰਦਾ ਕੈਪਟਨ ਸਾਹਿਬ ਨੂੰ ਬੁਲਾ ਕੇ ਇਹਨਾਂ ਨੂੰ ਸਰਪੰਚ ਨੂੰ ਗਾਲਾਂ ਕਢਵਾਈਆਂ। ਮਤਲਬ ਇੱਥੇ ਤੱਕ ਠੱਗੀ ਮਾਰੀ ਜਾ ਰਹੀ ਹੈ। ਇਹ ਸਾਨੂੰ ਸਾਰਿਆਂ ਨੂੰ ਪਤਾ ਹੈ, ਅਸੀਂ ਬੋਲਣਾ ਨਹੀਂ ਚਾਹੁੰਦੇ, ਪਰ ਮੈਂ ਇਹਦਾ ਕਲੀਅਰ ਕਰ ਦਾਂਗੇ ਹੁਣ ਅੱਗੇ ਅੱਗੇ ਥੋੜਾ ਜਿਹਾ ਹੋਰ ਵੀ ਤੇਜ਼ ਕਰ ਦਾਂਗੇ ਇਸ ਕੰਮ ਨੂੰ, ਤਾਂ ਕਿ ਗੁੰਡਾਗਰਦੀ ਬੰਦ ਹੋ ਜੇ। ਮੈਂ ਜਿਹੜੇ ਇਹਦੇ ਕਮਾਊ ਪੁੱਤਰ ਹੈ, ਸਪੈਸ਼ਲੀ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ। ਅਸੀਂ ਆਮ ਆਦਮੀ ਪਾਰਟੀ ਦੇ ਪੜ੍ਹੇ ਲਿਖੇ, ਡਿਸਿਪਲਨਡ ਐਂਡ ਸਾਊ ਜੇ ਬੰਦੇ ਆ, ਪਰ ਸਾਊ ਜੇ ਬੰਦੇ ਹੈ ਉਹ ਹੈ ਜਿਨ੍ਹਾਂ ਨੇ ਡਰੱਗ ਸਪਲਾਇਰ ਨੂੰ ਵੀ ਨੱਥ ਪਾ ਲਈ, ਜਿਨ੍ਹਾਂ ਨੇ ਬੜੇ ਬੜੇ ਜਿਹੜੇ ਮਾਫੀਆ ਸੀ ਉਹਨਾਂ ਨੂੰ ਵੀ ਨੱਥ ਪਾ ਲਈ, ਹਰ ਤੁਹਾਨੂੰ ਪਤਾ ਹੀ ਹੈ ਜਿਹੜੇ ਗੁੰਡਾਗਰਦੀ ਕਰਦੇ ਸੀ ਉਹਨਾਂ ਦਾ ਵੀ ਬੁਰਾ ਹਾਲ ਕਰਤਾ। ਇਹ ਇੱਥੇ ਜਿਹੜਾ ਤਹਿਸੀਲਦਾਰਾਂ ਵਾਲਾ ਸਿਸਟਮ ਜਿਹਾ ਸੀ, ਉਸ ਨੂੰ ਚਾਲੂ ਰੱਖਣੇ ਦੀ ਜੇ ਕੋਸ਼ਿਸ਼ ਕਰ ਰਹੇ ਆ, ਇਹ ਕਾਮਯਾਬ ਨਹੀਂ ਹੋਣੀ। ਸੂਦ ਸਾਹਿਬ ਬੈਠੇ ਆ ਚੇਅਰ ਤੇ ਜਾਂ ਕਿਤੇ ਹੋਰ ਕੋਈ ਸਾਡੇ ਆਮ ਆਦਮੀ ਪਾਰਟੀ ਦਾ ਬੈਠਿਆ, ਉਹ ਇੱਕ ਇਮਾਨਦਾਰ ਸ਼ਖਸ ਹੈ। ਮੈਂ ਮੰਨਦਾ ਬਹੁਤ ਬੜਾ ਧੋਖਾ ਰਾਜਪੁਰੇ ਕੀ ਗੈਲ ਕੀਤਾ ਨੀਨਾ ਮਿੱਤਲ ਨੇ, ਸਾਨੂੰ ਵੀ ਬਦਨਾਮ ਕੀਤਾ, ਪਾਰਟੀ ਨੂੰ ਵੀ ਬਦਨਾਮ ਕੀਤਾ ਇਹਨੇ।
ਪਰ ਮੇਰੀ ਬੇਨਤੀ ਹੈ, ਆਮ ਆਦਮੀ ਪਾਰਟੀ ਅੱਛੀ ਹੈ, ਬਹੁਤ ਸਾਰੇ ਕੰਮ ਲੋਕਾਂ ਦੇ ਕਰਤੇ, ਹੋਰ ਅੱਗੇ ਕਰੇ ਜਾਣਗੇ। ਹਜੇ ਇੱਕ ਅੱਧਾ ਐਮਐਲਏ ਬਲੈਕ ਸ਼ੀਪ ਨਿਕਲ ਜਾਏ, ਉਹਨੂੰ ਕੱਢ ਦਿਓ, ਮਾਫ ਕਰ ਦਿਓ ਲੋਕ।
ਕੈਪਟਨ ਸਾਹਿਬ, ਜਿਹੜੇ ਤੁਸੀਂ ਆਰੋਪ ਲਾ ਰਹੇ ਹੋ ਵਿਧਾਇਕਾਂ ਦੇ ਉੱਤੇ, ਇਹ ਤੁਸੀਂ ਗੱਲ ਹਾਈ ਕਮਾਂਡ ਤੱਕ ਪਹੁੰਚਾਈ ਹੈ? 3 ਸਾਲ ਹੋ ਗਏ ਸਰਕਾਰ ਨੂੰ, ਇਹਦੇ ਨਾਲ ਮਾਹੌਲ ਤਾਂ ਜਿਹੜਾ ਹੈ, ਪਾਰਟੀ ਦੀ ਵੀ ਬਦਨਾਮੀ ਹੋ ਰਹੀ ਹੈ ਨਾ।
ਮੈਂ ਤੁਹਾਨੂੰ ਦੱਸਣਾ ਚਾਹਨਾ, ਕੋਈ ਇਹਨੂੰ ਸਟਾਪ ਨਹੀਂ ਕਰ ਸਕਦਾ ਜੀ ਸਾਡੇ ਐਮਐਲਏ ਨੂੰ ਮਿਨਿਸਟਰ ਬਣਨ ਤੋਂ। ਪਰ ਇਹਨੂੰ ਪਤਾ ਨਹੀਂ ਸੀ ਸ਼ੇਰ ਸਿੰਘ ਕੋਲ ਸੁਪਰੀਮੋ ਦਾ ਟੈਲੀਫੋਨ ਨੰਬਰ ਹੈ। ਪਹਿਲੇ ਹਫਤੇ ਦੀਆਂ ਹੀ ਮੇਰੀ ਰਿਪੋਰਟਾਂ ਨੇ ਇਹਦਾ ਸੱਤਿਆਨਾਸ਼ ਕਰਤਿਆ।
ਠੀਕ ਹੈ, thank you.